ਸਵਾਗਤ ਆ ਕਿਸਾਨ ਵੀਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਬਣਾਉਣ ਲਈ ਪਹੁੰਚੇ ਹਾਂ ਪਿੰਡ ਆਕਲੀਆ ਜਲਾਲ ਗੱਗੀ ਵੀਰ ਕੋਲੇ, ਜਿਸ ਵੀਰ ਨੇ ਇੱਕ ਤਾਜੀ ਸੂਈ ਗਊ ਤੇ ਦੋ ਬੱਛੀਆਂ ਵਿਕਾਊ ਕੀਤੀਆਂ। ਆਓ ਬਾਈ ਨੂੰ ਮਿਲਦੇ ਹਾਂ ਤੇ ਸਾਰੀ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਕੀ ਆ ਜੀ?
ਗੱਗੀ ਜੀ।
ਤੇ ਪਿੰਡ ਜੀ?
ਆਕਲੀਆ ਜੀ।
ਅੱਛਾ, ਨ- ਆਸ-ਪਾਸ ਦੇ ਪਿੰਡ?
ਜਲਾਲ ਪੈ ਜਾਂਦਾ ਨੇੜੇ ਜੀ।
ਇਧਰਲੇ ਪਾਸੇ ਜੀ?
ਇਧਰ ਭੋਡੀਪੁਰਾ ਪੈ ਜਾਂਦਾ ਜੀ।
ਠੀਕ ਆ, ਭਗਤਾ ਭਾਈ ਦੇ ਵੀ ਨੇੜੇ ਆ।
ਭਗਤਾ ਭਾਈ ਵੀ ਨੇੜੇ ਪੈ ਜਾਂਦਾ ਜੀ।
ਜੀ ਆਪਾਂ ਗਊ ਵੇਚਣ ਲੱਗਿਆ ਜੀ, ਇਹ ਕਿੰਨਵੇਂ ਸੂਏ ਆ ਜੀ?
ਇਹ ਦੂਜੇ ਸੂਏ ਸੂਈ ਆ ਜੀ।
ਅੱਛਾ, ਇਹ ਪਿਛਲੇ ਸੂਏ ਦਾ ਇਹਦਾ ਦੁੱਧ ਦਾ ਰਿਕਾਰਡ ਜੀ?
ਇਹਨੇ ਸਤਾਰਾਂ ਲੀਟਰ ਦਿੱਤਾ ਸੀ ਪਿਛਲੇ ਸਾਲ ਜੀ।
ਅੱਛਾ, ਤੇ ਹੁਣ ਇਹਦੇ ਮਗਰ ਕੀ ਆ ਜੀ?
ਇਹ ਮਗਰ ਬੱਛਾ ਜੀ।
ਅੱਛਾ ਜੀ, ਚਲੋ ਬਾਈ ਤੋਰ ਕੇ ਦਿਖਾਇਓ ਜੀ। ਦੇਖੋ ਬਾਈ ਜੀ, ਪਿਛਲੇ ਸਾਲ ਰਿਕਾਰਡ ਦੱਸਿਆ ਬਾਈ ਨੇ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹ ਕੱਲ ਸੂਈ ਆ ਜੀ।
ਅੱਛਾ, ਹਲੇ ਕੱਲ੍ਹ ਹੀ ਸੂਈ ਆ ਤੇ ਮਗਰ ਬੱਛਾ। ਜਿਸ ਵੀ ਵੀਰ ਨੂੰ ਇਹ ਗਊ ਪਸੰਦ ਆਊ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਹੈ। ਦੂਜੇ ਸੂਏ ਸੂਣਾ ਜੀ, ਆ ਸੂਈ ਆ ਜੀ ਤੇ ਮਗਰ ਬੱਛਾ ਜੀ। ਅੱਛਾ, ਇਸ ਦਾ ਰੇਟ ਕੀ ਆ ਬਾਈ?
ਪੰਜਾਹ ਹਜ਼ਾਰ ਮੁੱਲ ਆ ਜੀ ਇਹਦਾ।
ਅੱਛਾ।
ਹਾਂ ਵੀ ਸੂਈ ਕੱਲ ਤੈ ਮਾਰੀ ਵੇਚ ਦੀ ਕੇਰਾਂ ਇਹਦੀ।
ਹਾਂ, ਕੇਰਾਂ ਤਾਂ ਸੂ ਕੇ ਪਸ਼ੂ ਹੋ ਹੀ ਜਾਂਦਾ ਜੀ।
ਹਾਂਜੀ।
ਤੇ ਵਿੱਚੋਂ ਮਾਣ ਤਾਣ ਹੋ ਜਾਊਗਾ ਜੀ?
ਮਾਣ ਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ। ਬਾਈ ਨੇ ਦੋ ਬੱਛੀਆਂ ਵਿਕਾਊ ਕੀਤੀਆਂ, ਇੱਕ ਐਚ ਐਫ ਤੇ ਇੱਕ ਜਰਸੀ ਬੱਛੀ ਆ। ਆਓ ਬੱਛੀਆਂ ਦੀ ਡਿਟੇਲ ਪੁੱਛਦੇ ਹਾਂ। ਬਾਈ, ਇਹਨਾਂ ਬੱਛੀਆਂ ਦੀ ਕਿੰਨੀ ਉਮਰ ਆ ਜੀ?
ਇਹ ਛੇ ਛੇ ਮਹੀਨਿਆਂ ਦੇ ਆ ਜੀ।
ਅੱਛਾ, ਤੇ ਕੀ ਰੇਟ ਹੋਊਗਾ ਜੀ ਇਹਨਾਂ?
ਇਹਨਾਂ ਦਾ ਮੁੱਲ ਬੱਤੀ ਹਜ਼ਾਰ ਦੋਵਾਂ ਦਾ ਜੀ।
ਅੱਛਾ, ਜੇ ਕੋਈ ਜੋੜਾ ਖਰੀਦਦਾ ਜੀ?
ਉਹ ਆਪਾਂ ਤੀਹ ਹਜ਼ਾਰ ਦਾ ਦੇ ਦਾਂਗੇ ਜੀ।
ਠੀਕ ਆ। ਸੋ ਬਾਈ ਜੀ, ਆਪਣਾ ਫੋਨ ਨੰਬਰ ਦੱਸਿਓ ਜੀ।
ਅਠਾਨਵੇਂ ਸੱਤ ਸੌ ਵੀਹ ਜੀ ਪੈਂਤੀ ਅੱਠ ਸੌ ਪਚਵੰਜਾ ਜੀ।
ਦੁਬਾਰਾ ਫੇਰ ਬੋਲਿਓ ਜੀ ਨੰਬਰ।
ਅਠਾਨਵੇਂ ਸੱਤ ਸੌ ਵੀਹ ਜੀ ਪੈਂਤੀ ਅੱਠ ਸੌ ਪਚਵੰਜਾ ਜੀ।
ਅੱਛਾ, ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ। ਜਿਸ ਵੀ ਵੀਰ ਨੂੰ ਇਹ ਗਊ ਜਾਂ ਇਹ ਬੱਛੀਆਂ ਪਸੰਦ ਆਉਂਦੀਆਂ ਤਾਂ ਆਪਦੀ ਤਸੱਲੀ ਕਰਕੇ ਬਾਈ ਕੋਲੇ ਪਹੁੰਚ ਕੇ ਖਰੀਦ ਸਕਦਾ ਹੈ। ਸੋ ਬਹੁਤ ਬਹੁਤ ਧੰਨਵਾਦ।